ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਫਾਜ਼ਿਲਕਾ ਵਿਖੇ ਡਰੱਗ ਕੰਟਰੋਲ ਵਿਭਾਗ ਅਤੇ ਪੰਜਾਬ ਪੁਲਿਸ ਵੱਲੋਂ ਸਾਂਝੇ ਤੌਰ ਤੇ ਮੈਡੀਕਲ ਸਟੋਰਾਂ ਤੇ ਛਾਪੇਮਾਰੀ ਕੀਤੀ ਗਈ। ਤੁਸੀਂ ਜੋ ਤਸਵੀਰਾਂ ਦੇਖ ਰਹੇ ਹੋ, ਇਹ ਇੱਕ ਤਸਵੀਰਾਂ ਫਾਜ਼ਿਲਕਾ ਦੀਆਂ ਹਨ, ਜਿੱਥੇ ਡਰੱਗ ਕੰਟਰੋਲ ਅਫਸਰ ਅਤੇ ਸਿਟੀ ਥਾਣਾ ਪੁਲਿਸ ਦੀਆਂ ਟੀਮਾਂ ਦੇ ਵੱਲੋਂ ਨਾਰਕੋਟਿਕ ਗਤੀਵਿਧੀਆਂ ਦੀਆਂ ਸ਼ਿਕਾਇਤਾਂ ਮਿਲਣ ਮਗਰੋਂ ਸਾਂਝੇ ਤੌਰ ਤੇ ਫਾਜ਼ਿਲਕਾ ਦੇ ਵੱਖ-ਵੱਖ ਮੈਡੀਕਲ ਸਟੋਰਾਂ ਤੇ ਛਾਪੇਮਾਰੀ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਡਰੱਗ ਕੰਟਰੋਲ ਅਫਸਰ ਅਤੇ ਐਸਐਚਓ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ ਕਿ ਸਿਵਲ ਹਸਪਤਾਲ ਦੇ ਨਜ਼ਦੀਕ ਕੁਝ ਮੈਡੀਕਲ ਸਟੋਰਾਂ ਤੇ ਨਸ਼ੇ ਦੀਆਂ ਦਵਾਈਆਂ ਵੇਚੀਆਂ ਜਾਂਦੀਆਂ ਹਨ, ਜਿਸ ਦੇ ਤਹਿਤ ਉਹਨਾਂ ਦੇ ਵੱਲੋਂ ਹੁਣ ਤੱਕ ਦੋ ਤਿੰਨ ਦੁਕਾਨਾਂ ਦੀ ਚੈਕਿੰਗ ਕਰ ਲਈ ਹੈ ਅਤੇ ਹੋਰ ਦੁਕਾਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਜੇਕਰ ਕਿਸੇ ਵੀ ਮੈਡੀਕਲ ਸੰਚਾਲਕ ਜਾਂ ਡਾਕਟਰ ਵੱਲੋਂ ਬਿਨਾਂ ਪਰਚੀ ਤੋਂ ਦਵਾਈ ਦਿੱਤੀ ਜਾਂਦੀ ਹੈ ਜਾਂ ਨਸ਼ੀਲੀਆਂ ਗੋਲੀਆਂ ਜਾਂ ਕੈਪਸੂਲ ਵੇਚੇ ਜਾਂਦੇ ਹਨ, ਤਾਂ ਉਹਨਾਂ ਮੈਡੀਕਲ ਸਟੋਰਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਕੀ ਤੁਹਾਡਾ ਸ਼ੁਭ ਨਾਮ ਹੈ, ਕਿਹੜੇ ਡਿਪਾਰਟਮੈਂਟ ਤੋਂ?
ਹਰਿਤਾ ਬੰਸਲ, ਡਰੱਗ ਕੰਟਰੋਲ ਆਫੀਸਰ, ਫਾਜ਼ਿਲਕਾ ਜੀ।
ਕੀ ਕਾਰਵਾਈ ਅੱਜ ਕੀਤੀ ਜਾ ਰਹੀ ਹੈ ਫਾਜ਼ਿਲਕਾ ਦੇ ਵਿੱਚ?
ਚੈਕਿੰਗ ਕੀਤੀ ਜਾ ਰਹੀ ਹੈ ਜੀ, ਜੋ ਵੀ ਕੰਟਰਾਵੈਂਸ਼ਨਸ ਹੋਣਗੀਆਂ ਉਹਦੇ ਰਿਗਾਰਡਿੰਗ ਐਕਸ਼ਨ ਹੋ ਜਾਏਗਾ।
ਹੁਣ ਤੱਕ ਕਿੰਨੇ ਮੈਡੀਕਲਾਂ ਨੂੰ ਚੈੱਕ ਕੀਤਾ ਜੀ?
ਹੁਣ ਤਾਂ ਅਸੀਂ ਸੈਕੰਡ ਸ਼ਾਪ ਚੈੱਕ ਕਰ ਰਹੇ ਹਾਂ।
ਕੀ ਚੈੱਕ ਕੀ ਕਰ ਰਹੇ ਹੋ, ਦੇਖ ਕੀ ਰਹੇ ਹੋ? ਜ਼ਿਆਦਾਤਰ ਤੁਹਾਡਾ ਫੋਕਸ ਕਿਸ ਚੀਜ਼ ਤੇ ਹੈ?
ਸਾਡਾ ਨਾਰਕੋਟਿਕਸ ਡਰੱਗਸ ਤੇ, ਕੋਈ ਮਤਲਬ ਸੇਲ ਪਰਚੇਜ਼ ਜਾਂ ਕੋਈ ਮਿਸਯੂਜ਼ ਵਾਲੀ ਜਿਹੜੀ ਡਰੱਗ ਹੈ, ਉਹ ਅ, ਉਹਦਾ ਕੋਈ ਸੇਲ ਪਰਚੇਜ਼ ਰਿਕਾਰਡ ਉਹ ਤਾਂ ਨਹੀਂ ਹੈਗਾ, ਇਲੀਗਲ ਤਾਂ ਨਹੀਂ ਸੇਲ ਹੋ ਰਹੀ ਹੈ।
ਇਹ ਤੁਹਾਡੀ ਰੂਟੀਨ ਚੈਕਿੰਗ ਹੈ ਜਾਂ ਤੁਹਾਨੂੰ ਕੰਪਲੇਂਟ ਸੀਗੀ?
ਅੱਜ ਕੰਪਲੇਂਟ ਬੇਸਿਸ ਤੇ ਆਏ ਹਾਂ।
ਕਿ ਕੁਝ ਮਿਲਿਆ ਜੀ ਹੁਣ ਤੱਕ ਕੁਝ?
ਫਿਲਹਾਲ ਤਾਂ ਨਹੀਂ ਮਿਲਿਆ।
ਇਹਨਾਂ ਨੇ ਦਿਖਾਏ?
ਇਹ ਐਕਚੁਅਲੀ ਹਸਪੀਟਲ ਦੇ ਆਸ-ਪਾਸ ਵਾਲੀਆਂ ਦੁਕਾਨਾਂ ਨੇ, ਇਹਨਾਂ ਕੋਲ ਜੋ ਪਰਮਿਸ਼ਨ ਹੈਗੀ ਹੈ, ਜੋ ਪ੍ਰਿਸਕ੍ਰਿਪਸ਼ਨ ਲਿਖਦੇ ਆ, ਉਹਦੇ ਬੇਸ ਤੇ ਹੀ ਇਹ ਸੇਲ ਪਰਚੇਜ਼ ਕਰਦੇ ਆ। ਬਾਕੀ ਜੇ ਸਾਨੂੰ ਲੱਗੇਗਾ ਵੀ ਕੋਈ ਐਦਾਂ ਦੀ ਵਾਇਓਲੇਸ਼ਨ ਇਹਨਾਂ ਨੇ ਕੀਤੀ ਹੈ, ਤਾਂ ਫਿਰ ਅਸੀਂ ਐਕਸ਼ਨ ਲੈ ਲਾਂਗੇ।
ਮਤਲਬ ਇਹਨਾਂ ਨੇ ਬਿੱਲ
ਜਿਹੜੇ ਸਾਨੂੰ ਜਿਹੜੇ ਬਾਰਡਰ ਰੋਡ ਤੇ ਮੈਡੀਕਲ ਸਟੋਰ ਨੇ ਇਹਨਾਂ ਦੀਆਂ ਕੁਝ ਪਬਲਿਕ ਕੰਪਲੇਂਟਾਂ ਸੀਗੀਆਂ, ਜਿਹੜੇ ਅਸੀਂ ਅੱਜ ਡਰੱਗ ਇੰਸਪੈਕਟਰ ਸਾਡੇ ਮੈਡਮ ਜੀ ਆਇਆ ਬੰਸਲ ਜੀ, ਉਹਨਾਂ ਦੇ ਨਾਲ ਅਸੀਂ ਜਿਹੜਾ ਉਹਨਾਂ ਨੇ ਚੈਕਿੰਗ ਕੀਤੀ ਹੈ ਤੇ ਚੈਕਿੰਗ ਉਹਨਾਂ ਦੀ ਚੱਲ ਰਹੀ।
ਜੀ, ਹੂੰ
ਜੇ ਕੋਈ ਹੋਇਆ ਤਾਂ ਸਾਨੂੰ ਲਿਖ ਕੇ ਦੇ ਦਿਓ।
ਇਹ ਕਿੰਨੇ ਕੁ ਮੈਡੀਕਲਾਂ ਸਰ ਛਾਪੇਮਾਰੀ ਕੀਤੀ ਗਈ ਹੈ?
ਅਜੇ ਤਾਂ ਦੋ ਤੇ ਆਏ ਹਾਂ ਜਿਹੜੇ ਸਾਡੇ ਸੀਗੇ।
ਹੋਰ ਕਿੰਨੇ ਮੈਡੀਕਲਾਂ ਦੇ ਕੀਤੇ ਜਾਣਗੇ?
ਬਸ ਜਿਹੜਾ ਸਾਡੇ ਕੋਲ ਕੰਪਲੇਂਟ ਸੀਗੀ ਉਹ ਇਹ ਤੇ ਰੋਡ ਦੀ ਸੀਗੀ, ਉਹ ਮੈਡਮ ਕਰ ਰਿਹਾ ਹੈ।
ਹੋਰ ਕੀ ਸੰਦੇਸ਼ ਦੇਣਾ ਚਾਹੋਗੇ ਜੋ ਮੈਡੀਕਲ ਵਾਲੇ ਇਸ ਤਰ੍ਹਾਂ ਦੇ ਨਸ਼ੇ ਵਾਲੀ ਦਵਾਈਆਂ ਵੇਚ ਰਹੇ ਆ?
ਦੇਖੋ, ਸਾਡਾ ਤਾਂ ਸਪਸ਼ਟ ਸੰਦੇਸ਼ ਹੈ, ਪੰਜਾਬ ਗਵਰਨਮੈਂਟ ਦਾ ਜਿੱਦਾਂ ਸਪਸ਼ਟ ਸੰਦੇਸ਼ ਹੈ ਕਿ ਜਿਹੜਾ ਨਸ਼ਾ ਮੁਕਤ ਪੰਜਾਬ ਬਣਾਉਣਾ ਤੇ ਹਰੇਕ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਨਹੀਂ ਬਖਸ਼ਿਆ ਜਾਏਗਾ।
ਡਰੱਗ ਡਿਪਾਰਟਮੈਂਟ ਵੱਲੋਂ ਪੁਲਿਸ ਵੱਲੋਂ ਬੁਲਾਇਆ ਗਿਆ।
ਅੱਛਾ ਜੀ।
ਉਹਨਾਂ ਨੇ ਕਿਸੇ ਕੰਪਲੇਂਟ ਕੀਤੀ ਸੀ ਇਹਨਾਂ ਦੁਕਾਨਾਂ ਦੀ ਕਿ ਇਹਨਾਂ ਦੁਕਾਨਾਂ ਦੇ ਕੋਈ ਦਵਾਈਆਂ ਗਲਤ ਵੇਚ ਰਹੇ ਨੇ। ਲੇਕਿਨ ਅਜੇ ਤੱਕ ਸਾਡੇ ਜਿਸ ਢੰਗ ਨਾਲ ਮੈਡਮ ਨੇ ਚੈਕਿੰਗ ਕੀਤੀ ਹੈ, ਉਸ ਤਰ੍ਹਾਂ ਕਿਸੇ ਦੁਕਾਨ ਤੋਂ ਜਿਵੇਂ ਅੰਦਰ ਖਮੰਜਨ ਮੈਡੀਕਲ ਚੈੱਕ ਕੀਤਾ ਹੈ, ਉਹਨਾਂ ਵੱਲੋਂ ਕੋਈ ਐਸੀ ਦਵਾਈ ਨਹੀਂ ਮਿਲੀ ਕਿ ਜਿਹੜੀ ਗਲਤ ਯੂਜ਼ ਕੀਤੀ ਜਾਂਦੀ ਹੋਵੇ।
ਪ੍ਰਧਾਨ ਜੀ, ਪਿੱਛੇ ਵੇਖਿਆ ਗਿਆ ਕਈ ਮੈਡੀਕਲ ਸਟੋਰਸ ਤੋਂ ਜਿਹੜਾ ਹੈ, ਨ- ਅਹ ਜਿਹੜੀਆਂ ਆਪੱਤੀਜਨਕ ਦਵਾਈਆਂ ਜਿਹੜੀਆਂ ਬਰਾਮਦ ਹੋਈਆਂ, ਪਰਚੇ ਵੀ ਹੋਏ ਨੇ, ਕੀ ਕਹੋਗੇ ਇਹਨੂੰ ਲੈ ਕੇ?
ਵੇਖੋ ਜੀ, ਜਿਹੜਾ ਵੇਚਦਾ ਪਿਆ ਉਹ ਅੰਦਰ ਗਿਆ।
ਜੀ।
ਅਸੀਂ ਕਿਸੇ ਯੂਨੀਅਨ ਸਾਡੀ ਉਹਨਾਂ ਮਗਰ ਕਿਸੇ ਮਗਰ ਵੀ ਨਹੀਂ ਆਈ, ਨਾ ਹੀ ਅਸੀਂ ਜਾਵਾਂਗੇ।
ਜੀ।
ਵੇਖੋ, ਜੇ ਸਹੀ ਦੁਕਾਨ ਸੀ, ਸਾਨੂੰ ਉਹਨਾਂ ਨੇ ਬੁਲਾਇਆ, ਅਸੀਂ ਆਏ ਹਾਂ। ਅਸੀਂ ਜਿਹੜਾ ਬੰਦਾ ਗਲਤ ਵੇਚੇਗਾ, ਨਸ਼ਾ ਵੇਚਦਾ ਹੋਵੇਗਾ, ਦ- ਦਵਾਈਆਂ ਜਿਹੜੀ ਨਸ਼ੇ ਦੇ ਤੌਰ ਤੇ ਯੂਜ਼ ਹੁੰਦੀਆਂ ਨੇ, ਉਹਦੇ ਮਗਰ ਅਸੀਂ ਬਿਲਕੁਲ ਨਹੀਂ ਆਉਂਦੇ, ਨਾ ਹੀ ਅੱਜ ਜਾਵਾਂਗੇ, ਨਾ ਹੀ ਕਦੇ ਜਾਵਾਂਗੇ।